ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਐਂਡ ਵਾਲੇ ਇਸ਼ੂ ਤੋਂ ਪਹਿਲਾਂ ਅਸੀਂ ਪਹਿਲਾਂ ਫੇਸਬੁੱਕ ਮੈਸੇਜ ਹੀ ਲਵਾਂਗੇ, ਕੀ ਕਹਿੰਦੇ ਸਾਡੇ ਵਿਊਅਰਸ।
ਵੀਰ ਅਮਨਦੀਪ ਸਿੰਘ ਲਿਖਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ ਜੀ, ਇਹ ਹਿੰਦੂਤਵੀ ਆਰਐਸਐਸ ਚੀਨ ਹੱਥੋਂ ਸਾਰੇ ਭਾਰਤ ਨੂੰ ਗਵਾਉਣ ਦੇ ਚੱਕਰ ਵਿੱਚ ਜਾਪਦੇ ਨੇ। ਬਿਲਕੁਲ ਠੀਕ ਹੈ, ਇਹਨਾਂ ਨੇ ਇਹਨਾਂ ਦਾ ਹਾਲ ਜਿਹੜਾ ਹੋਣਾ ਫਿਰ ਇਹ ਹਜ਼ਾਰ ਸਾਲ ਵਾਲੀ ਹਿਸਟਰੀ ਫਿਰ ਦੁਹਰਾਉਣ ਵਾਲੀ ਗੱਲ ਹੈ ਪਹਿਲਾਂ ਵਾਲੀ।
ਜੀ।
ਜਸਬੀਰ ਵਿਲਾਸ ਜੀ ਲਿਖਦੇ ਨੇ, "Delusion at best, didn't work against Babur, so why now?" ਕਿ ਵੀ ਜਿਸੇ ਧੋਖੇ 'ਚ ਰਹਿ ਰਹੇ ਨੇ, ਜੇ ਬਾਬਰ ਦੇ ਅਗੇਂਸਟ ਕੋਈ ਕੋ ਮੁਗਲ ਨਾ ਹੋਆ ਅੰਨਾ, ਕੋਈ ਅੰਨਾ ਨਹੀਂ ਸੀ ਹੋਇਆ ਤੇ ਹੁਣ ਵੀ ਨਹੀਂ ਹੋਣਾ, ਜੁੱਤੀਆਂ ਖਾਣੀਆਂ ਇਹਨਾਂ ਨੇ।
ਜੀ।
ਅਮਰਜੀਤ ਸਿੰਘ ਅੱਜ ਲਿਖਦੇ ਨੇ, ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
To state correctly, relation between freedom and necessity. Freedom is the insight into necessity. ਇਹ ਹੈ ਜਦੋਂ ਤੁਸੀਂ ਫਿਲੋਸੋਫੀਕਲ ਗੱਲ ਕਰਦੇ ਹੋ ਕਿ ਵੀ ਬਹੁਤ ਵਾਰੀ ਅਸੀਂ ਲੋੜ, ਆਜ਼ਾਦੀ ਔਰ ਜਿਹੜੀ ਇਨਫੈਕਟ ਫਰੀਡਮ ਹੈ, ਇਹ ਹੀ ਤੁਹਾਨੂੰ ਉਸ ਲੈਵਲ ਤੱਕ ਲੈ ਕੇ ਜਾਂਦੀ ਹੈ ਜਿੱਥੇ ਤੁਸੀਂ ਚਾਰ ਚਫੇਰਿਆਂ ਨੂੰ ਮਹਿਸੂਸ ਕਰ ਸਕਦੇ ਹੋ ਆਜ਼ਾਦ। ਔਰ ਇਹ ਜਦੋਂ ਪ੍ਰੋਫੈਸਰ ਪੂਰਨ ਸਿੰਘ ਸਿੱਖ ਕਰੈਕਟਰ ਬਾਰੇ ਕਹਿੰਦਾ ਕਿ ਧੁਰ ਥੀਂ ਆਜ਼ਾਦ ਇਹ ਸਤਗੁਰ ਦੇ ਬੰਦੇ, ਹੁਣ ਜਿਹੜੇ ਧੁਰ ਥੀਂ ਆਜ਼ਾਦ ਹੈ ਉਹੀ ਤੁਸੀਂ ਆਲਾ ਦੁਆਲਾ ਹਰ ਚੀਜ਼ ਨੂੰ ਮਹਿਸੂਸ ਕਰਦੇ ਹੋ।
ਜੀ।
ਵੀਰ ਹਰਮੇਲ ਸਿੰਘ ਲਿਖਦੇ ਨੇ, ਸਰਦਾਰ ਠਾਕਰ ਸਿੰਘ ਸੰਧਾਵਾਲੀਏ ਸਰਦਾਰਾਂ ਦਾ ਇੰਗਲੈਂਡ ਵਿੱਚ ਜਾ ਕੇ ਸਰਦਾਰ ਦਲੀਪ ਸਿੰਘ ਨੂੰ ਮਿਲਣਾ ਤੇ ਸਿੱਖ ਰਾਜ ਲੈਣ ਲਈ ਸੰਘਰਸ਼ ਸ਼ੁਰੂ ਕਰਨਾ ਸਾਨੂੰ ਵੀ ਬਹੁਤ ਹੌਸਲਾ ਦਿੰਦਾ ਹੈ। ਇਸ ਮੂਵੀ ਨੇ ਸਾਡੇ Khalistan ਦੇ ਸੰਘਰਸ਼ ਲੜਨ ਦੇ ਯਤਨ ਨੂੰ ਪ੍ਰਚੰਡ ਕੀਤਾ।
ਜੀ।
ਬਿਲਕੁਲ ਠੀਕ ਆਬਜ਼ਰਵੇਸ਼ਨ ਹੈ ਕਿ ਵੀ ਇਹੀ ਠਾਕੁਰ ਸਿੰਘ ਸੰਧਾਵਾਲੀਏ ਨੇ ਜਿਹੜੇ ਸਿੰਘ ਸਭਾ ਲਹਿਰ ਦੇ ਬਾਨੀ ਵੀ ਨੇ। ਇਧਰ ਉਹਨਾਂ ਨੇ ਉਹ ਕੀਤਾ, ਇਹ ਵੱਖਰੀ ਗੱਲ ਹੈ ਕਿ ਅਲਟੀਮੇਟਲੀ ਜਦੋਂ ਉਹਨਾਂ ਨੂੰ ਪ੍ਰਾਈਮ ਮਿਨਿਸਟਰ ਬਣਾਉਂਦੇ ਨੇ ਦਲੀਪ ਸਿੰਘ ਆਪਣੀ ਐਗਜ਼ਾਈਲ ਗਵਰਨਮੈਂਟ ਦੇ, ਪੌਂਡੀਚੇਰੀ ਜਿਹੜੀ ਕਿ ਫ੍ਰੈਂਚ ਕਾਲੋਨੀ ਸੀ ਉਹਦੇ ਚੋਂ ਨਿਵਾਸ ਕਰਦੇ ਨੇ ਔਰ ਬ੍ਰਿਟਿਸ਼ ਇੰਟੈਲੀਜੈਂਸ ਉਹਨਾਂ ਨੂੰ ਪੋਇਜ਼ਨ ਕਰ ਦਿੰਦੀ ਹੈ, ਉਹਨਾਂ ਨੂੰ ਮਾਰ ਦਿੰਦੀ ਹੈ ਔਰ ਬਹੁਤ ਸਾਰੇ ਸਿਸਟਮੈਟਿਕ ਕੰਸਪੀਰੇਸੀ ਮਰਡਰ ਵਾਲੀ ਆਮ ਕੰਮ ਸੀ ਇਹਨਾਂ ਦਾ।
ਜੀ।
ਸੋ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਵੀ ਜੇ ਇਹਦੇ 'ਚੋਂ ਅਸੀਂ Khalistan ਸੰਘਰਸ਼ ਦੀ ਪ੍ਰੇਰਨਾ ਕੱਢ ਸਕੀਏ ਤੇ ਇਹ ਉਹਨਾਂ ਨੇ ਇੱਕ ਓਨੈਸਟ ਐਫਰਟ ਕੀਤਾ ਹੈ। ਜਿਹੜੇ ਵੀ ਇਨਵੈਸਟ ਕਰਦੇ ਨੇ ਉਹਨਾਂ ਦੇ ਸਾਹਮਣੇ ਕਿਤੇ ਨਾ ਕਿਤੇ ਹੈ ਕਿ ਵੀ ਉਹ ਕੌਮ ਲਈ ਕੀ ਕਰ ਸਕਦੇ ਨੇ।
ਜੀ।
ਵੀਰ ਮਨਮੀਤ ਸਿੰਘ ਲਿਖਦੇ ਨੇ, ਇਸ ਕਿਸਮਤ ਡਾਢੀ ਹੱਥੋਂ ਬੜੇ ਖੁਆਰ ਹੋਏ, ਅਸੀਂ ਮਿੱਟੀ ਮੁਲਕ ਤੇ ਮਾਂ ਤੋਂ ਵੀ ਬੇਜ਼ਾਰ ਹੋਏ। ਮੈਨੂੰ ਮਿਲਿਆ ਨਹੀਂ ਕੋਈ ਸ਼ਖਸ ਮੇਰੇ ਇਤਬਾਰ ਦਾ, ਪਰ ਮੇਰੀ ਰੂਹ ਵਿੱਚ ਰਲ ਗਿਆ ਨੂਰ ਮੇਰੀ ਸਰਕਾਰ ਦਾ। ਮੈਨੂੰ ਦਰਦਾਂ ਵਾਲਾ ਦੇਸ਼ ਆਵਾਜ਼ਾਂ ਮਾਰਦਾ, ਮੈਨੂੰ ਦਰਦਾਂ ਵਾਲਾ ਦੇਸ਼ ਆਵਾਜ਼ਾਂ ਮਾਰਦਾ।
ਜੀ।
ਵਾਹ। ਭੈਣ ਜੀ ਮਨਮੰਥਨ ਕੌਰ ਲਿਖਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Good to see you back, Doctor Sahib. Evenings are never the same without Sacho Sach. Doctor Sahib, the mention of nine eleven uh, memorabilia reminds me of the Two small pieces from the ruins of Shri Akal Takht Sahib from June nineteen eighty-four that I picked up sobbingly when we visited there few days later after the dreadful attack, with, smash, with special permission and in the company of some army men. I still carry it with me, and words fail me to describe how it feels to hold those in hands.
ਹਾਂ
ਸੋ ਭੈਣ ਜੀ, ਤੁਹਾਡੇ ਸ਼ਬਦ ਹੀ ਉਸ ਜਜ਼ਬਾਤ ਨਹੀਂ, ਮੈਂ ਸਮਝਦਾ ਵੀ ਇੱਕ ਸਿੱਖ ਦੀ ਸਪਿਰਿਟ ਹੈ।
ਜੀ।
ਔਰ ਸੱਚਮੁੱਚ ਜਦੋਂ ਤੁਸੀਂ ਸਮੇਂ ਦੀ ਹੱਦ ਨੂੰ ਕੱਟ ਦਿੰਦੇ ਹੋ, ਜਦੋਂ ਤੁਸੀਂ ਮਹਿਸੂਸ ਕਰਦੇ ਹੋ ਕਿ ਤੁਹਾਡੇ ਸਾਹਮਣੇ ਉਹ ਪਲ ਨੇ, ਉਹ ਖੰਡਰਾਤ ਬਣਿਆ ਅਕਾਲ ਤਖਤ ਹੈ, ਉਸ ਸਰੋਵਰ ਦਾ ਖੂਨ ਤੁਹਾਡਾ ਆਪਣਾ ਖੂਨ ਹੈ, ਉੱਥੇ ਮਾਰੇ ਗਏ ਬੱਚੇ ਤੁਹਾਡੇ ਆਪਣੇ ਬੱਚੇ ਨੇ, ਔਰ ਉਸ ਚੀਜ਼ ਨੂੰ ਤੁਸੀਂ ਛੋਹ ਕੇ ਮਹਿਸੂਸ ਕਰਦੇ ਹੋ, ਦੇਖ ਕੇ ਮਹਿਸੂਸ। ਐਵੇਂ ਨਹੀਂ ਸਿਵਲਾਈਜ਼ਡ ਕੌਮਾਂ ਨੇ ਜਾਂ ਇਹਨਾਂ ਜਾਗਰੂਕ ਦੇਸ਼ਾਂ ਨੇ ਮਿਊਜ਼ੀਅਮ ਬਣਾਏ, ਆਪਣੇ ਜਿਹੜੀਆਂ ਨੇ ਮੈਮੋਰੀਅਲਸ ਖੜੇ ਕੀਤੇ ਔਰ ਉਹ ਸਾਰੇ ਨੂੰ।
ਜੀ।
ਪਰ ਅਨਫੋਰਚੂਨੇਟਲੀ ਅਸੀਂ ਸਿੱਖ ਕੌਮ ਜਿਹੜੀ ਇਤਿਹਾਸ ਸਿਰਜਦੇ ਹਾਂ, ਅਸੀਂ ਇਤਿਹਾਸ ਸਾਂਭਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਬੀਤੇ ਵਾਲਿਆਂ ਨੂੰ ਤਾਂ ਕਹਿੰਦੇ ਸੀ, ਮੈਂ ਵੀ ਬਚਪਨ 'ਚ ਵੀ ਆਪਣੇ ਲੈਕਚਰ 'ਚ ਕਹਿੰਦਾ ਰਿਹਾ ਜੀ ਅਸੀਂ, ਪਰ ਅੱਜ ਜਦੋਂ ਮੈਂ ਆਪਣੀ ਜਵਾਨੀ ਦਾ ਇੱਕ ਵੱਡਾ ਹਿੱਸਾ ਉਹ ਸਾਰੇ 'ਚੋਂ ਗੁਜ਼ਰ ਕੇ ਅੱਜ ਮੈਂ ਦੇਖਦਾ ਕਿ ਵੀ ਅਸੀਂ ਵੀ ਪਹਿਲਿਆਂ ਨਾਲੋਂ ਕੋਈ ਬਿਹਤਰ ਨਹੀਂ ਹੈ। ਅਸੀਂ ਕੋਈ ਸਾਂਭ ਸੰਭਾਲ ਦਾ ਪੱਖ ਤਾਂ ਦੂਰ ਦੀ ਗੱਲ, ਅਸੀਂ ਤਾਂ ਸ਼ਾਇਦ ਬਹੁਤ ਸਾਰੇ ਉਹਨਾਂ ਨੂੰ ਸੁਣਨ ਲਈ ਵੀ ਤਿਆਰ ਨਹੀਂ ਹੈ ਉਹਨਾਂ ਦੀ ਦਾਸਤਾਨ ਨੂੰ, ਔਰ ਉਹ ਤਾਂ ਚਲੇ ਗਏ, ਉਹਨਾਂ ਤਾਂ ਆਪਣੀ ਗੱਲ ਕਹਿ ਦਿੱਤੀ।
ਬਿਲਕੁਲ
ਜ਼ਮਾਨਾ ਵੀ ਦੇਖ ਰਿਹਾ। ਜਦੋਂ ਮੈਂ ਅਲਾਮਾ ਇਕਬਾਲ ਦਾ ਇਹ ਸ਼ੇਅਰ ਪੜ੍ਹਦਾ ਜਾਂ ਮੇਰੇ ਮਨ ਚ ਆਉਂਦਾ ਕਿ ਬੜੇ ਸ਼ੌਕ ਸੇ ਸੁਨ ਰਹਾ ਥਾ ਜ਼ਮਾਨਾ, ਹਮ ਹੀ ਸੌਂ ਗਏ ਦਾਸਤਾਂ ਕਹਤੇ ਕਹਤੇ।
ਬਿਲਕੁਲ
ਤੁਹਾਡੀ ਕਹਾਣੀ ਸੁਣਨ ਦੇ ਲਈ ਚਾਰ ਚਫੇਰੇ, ਪਰ ਅਸੀਂ ਜੇ ਸੌਂ ਜਾਣਾ ਤੇ ਉਹਦੇ ਚ ਫਿਰ ਰੱਬ ਹੀ ਸਾਡਾ ਰਾਖਾ ਹੈ। ਜਸਵਿੰਦਰ ਸਿੰਘ ਲਿਖਦੇ ਨੇ, new challenge challenge how to organise ourself for new challenges. ਇਹ ਹਮੇਸ਼ਾ ਇਹ ਵੀ ਡੂੰਘੀ ਗੱਲ ਕਰਦੇ ਨੇ ਔਰ ਇਹਦੇ ਲਈ ਸਮਾਂ ਨਹੀਂ ਹੈ ਕਿ ਅਸੀਂ ਵੇਰਵੇ 'ਚ ਉਹਨਾਂ ਚੈਲੰਜਸ ਨੂੰ ਦੇਖੀਏ ਵੀ ਕਿਵੇਂ ਅਸੀਂ, ਪਰ ਕਿਸੇ ਦਿਨ ਅਸੀਂ ਇਹਨੂੰ ਗੰਭੀਰ ਵਿਚਾਰ ਥੱਲੇ ਲਿਆਵਾਂਗੇ।
ਜੀ
ਜਸਪ੍ਰੀਤ ਸਿੰਘ ਜੱਸੀ ਧਨੋਆ, ਫਿਰ ਜਸਵਿੰਦਰ ਸਿੰਘ, ਹਰਜਿੰਦਰ ਸਿੰਘ ਵੜੈਚ, ਗੁਰਵਿੰਦਰ ਸਿੰਘ ਖਾਲਸਾ। ਔਰ ਸਿੰਘ ਸਾਹਿਬ ਨੇ ਵੀ ਕਿਹਾ ਵੀ ਬਲੈਕ ਪ੍ਰਿੰਸ ਬਾਰੇ ਕੁਝ ਦੱਸੋ। ਮੇਰਾ ਖਿਆਲ ਹੈ ਪਹਿਲਾ ਸੈਗਮੈਂਟ ਜਦੋਂ ਹੁਣ ਧਿਆਨ ਨਾਲ ਦੁਬਾਰਾ ਦੇਖਣਗੇ, ਕਿਉਂਕਿ ਫੇਸਬੁੱਕ ਤੇ ਆ ਜਾਂਦਾ, ਅਸੀਂ ਜਿੰਨਾ ਕੁ ਦੱਸ ਸਕਦੇ ਹਾਂ ਦੱਸਿਆ।
ਜੀ
ਔਰ ਦੂਸਰੇ ਸੈਗਮੈਂਟ ਸਾਡੇ ਆਰ ਜੇ ਜਹਾਂਗੀਰ ਖਾਨ ਸਿਆਨ, ਉਹ ਜਿਹੜੇ ਨੇ I am to join to Khalistan country loving more. ਚਲੋ ਇਹ ਸਾਡੇ ਇਹਨਾਂ ਵੀਰਾਂ ਦਾ ਪਿਆਰ ਹੈ ਔਰ ਇਹਨਾਂ ਨੇ ਜਿਹੜਾ ਹੈ ਉਹਨਾਂ ਦੇ ਹੋਰ ਵੀ ਚਾਰ ਪੰਜ ਮੈਸੇਜ ਇੱਕੋ ਹੀ ਸੁਰ ਚ ਲਿਖੇ ਨੇ ਔਰ ਜਿਹਦੇ ਚ ਉਹਨਾਂ ਨੇ ਸਿੱਖਾਂ ਦੀ ਤਾਰੀਫ ਕੀਤੀ ਹੈ।
ਜੀ ਜੀ ਡਾਕਟਰ ਸਾਹਿਬ, ਸਮਾਂ ਸੀਮਾ ਨੂੰ ਮੁੱਖ ਰੱਖਦਿਆਂ ਮੈਂ ਚਾਹਾਂਗੀ ਕਿ ਤੁਸੀਂ ਅੱਜ ਦਾ ਵਿਚਾਰ ਹੀ ਸਾਡੇ ਦਰਸ਼ਕਾਂ ਨਾਲ ਡਿਸਕਸ ਕਰ ਦਿਓ।
ਔਰ ਨਹੀਂ, ਇੱਕ ਵਾਰੀ ਜਰਾ ਅਮਰਿੰਦਰ ਸਿੰਘ ਦਾ ਜ਼ਿਕਰ ਤਾਂ ਮੈਂ ਜ਼ਰੂਰ ਹੁਣ ਕਰਨਾ। ਇਹਨੇ ਬੜਾ ਚੱਕੀ ਸੀ, ਕੀ ਕਹਿੰਦੇ ਨੇ ਕਿ ਵੀ ਅਸਮਾਨ ਸਿਰ ਤੇ ਚੁੱਕਿਆ ਸੀ ਔਰ ਕੈਨੇਡਾ ਦੀ ਆਰ ਸੀ ਐਮ ਪੀ ਨੇ ਕਿਹਾ ਕੈਨੇਡਾ ਗਵਰਨਮੈਂਟ ਵੱਲੋਂ ਕਿ ਜੀ ਇਹ ਜਿਹੜਾ ਸਾਨੂੰ ਸ਼ਿਕਾਇਤ ਤੁਹਾਡੀ ਇੰਡੀਅਨ ਐਮਬੈਸੀ ਦੂਜਿਆਂ ਨੇ ਕੀਤੀ ਕਿ ਅਮਰਿੰਦਰ ਸਿੰਘ ਨੂੰ ਬਹੁਤ ਥ੍ਰੈਟ ਹੈ, ਔਰ ਇਹ ਉਹਨੂੰ ਉਹਨਾਂ ਨੇ ਕਿਹਾ ਜੀ ਅਸੀਂ ਇਨਵੈਸਟੀਗੇਟ ਕੀਤਾ।
ਜੀ
R C M P invest R C M P investigation has determined that there is no evidence of direct physical threat made towards Amarinder Singh, ਕਿ ਕਿਸੇ ਨੇ ਕੋਈ ਉਹਨੂੰ ਥ੍ਰੈਟ ਨਹੀਂ ਦਿੱਤੀ। ਔਰ ਨਾਲ ਹੀ ਜਿਉਂ ਹੀ ਇਹ ਕੈਨੇਡਾ ਦਾ ਆਇਆ, ਜਿਹੜੇ ਉਹ ਬੱਚੇ ਜਮੂਰੇ ਉੱਥੇ ਰੱਖੇ ਨੇ ਉਹਨਾਂ ਦਾ ਬਿਆਨ ਆ ਗਿਆ, ਇਹ ਖਾਲਿਸਤਾਨੀ ਉੱਥੇ ਇਹ ਕਰ ਰਹੇ ਨੇ, ਉਹ ਕਰ ਰਹੇ ਨੇ, ਕੈਨੇਡਾ ਸਰਕਾਰ ਅਸੀਂ ਉਹ ਕਰ ਦਿਓ, ਇਹ ਕਰ ਦਿਓ। ਸੋ ਮੈਂ ਕਿਹਾ ਕਿ ਵੀ ਇਹ ਇਹ ਵੀ ਕੈਨੇਡਾ ਨੇ ਮੂੰਹ ਤੇ ਚਪੇੜ ਮਾਰੀ ਹੈ ਇੱਕ, ਵੀ ਇਹ ਸਮਝਦੇ ਨੇ ਕਿ ਉੱਥੇ ਬੈਠੇ ਬਿਆਨਬਾਜ਼ੀਆਂ ਕਰਕੇ, ਐਮਬੈਸੀਆਂ ਦਾ ਪ੍ਰਭਾਵ ਇਸਤੇਮਾਲ ਕਰਕੇ ਜਿਹੜਾ ਇਹ ਕੈਨੇਡੀਅਨ ਸਿਸਟਮ ਨੂੰ ਇਨਫਲੂਐਂਸ ਕਰ। ਇਹ ਹੈ ਫਰੀਡਮ। ਜਦੋਂ ਅਸੀਂ ਫਰੀਡਮ ਦੀ ਗੱਲ ਕਰਦੇ ਹਾਂ, ਇਹ ਹੈ ਕਿ ਜਿੱਥੇ ਉਹਨਾਂ ਨੇ ਕੀਤਾ ਇਨਵੈਸਟ, ਉਹਨਾਂ ਨੇ ਕਿਹਾ ਜੀ ਨਹੀਂ, ਇਹ ਇਹਦਾ ਕੋਈ ਆਧਾਰ ਨਹੀਂ ਹੈ ਤੁਹਾਡੀ ਸ਼ਿਕਾਇਤ ਦਾ।
ਜੀ ਜੀ ਡਾਕਟਰ ਸਾਹਿਬ, ਅੱਜ ਦੇ ਵਿਚਾਰ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਦੇ ਵਿਚਾਰ ਲਈ ਅਸੀਂ ਸੂਹੀ ਮਹੱਲਾ ਪਹਿਲਾ, ਗੁਰੂ ਨਾਨਕ ਸਾਹਿਬ ਦਾ ਸ਼ਬਦ ਸੂਹੀ ਰਾਗ 'ਚ, ਗ੍ਰਹਿ ਵਸ ਗੁਰ ਕੀਨਾ ਹਉ ਘਰ ਕੀ ਨਾਰ, ਦਸ ਦਾਸੀ ਕਰ ਦੀਨੀ ਪਤਾਰ, ਸਗਲ ਸਮਗਰੀ ਮੈਂ ਘਰ ਕੀ ਜੋੜੀ, ਆਸ ਪਿਆਸੀ ਪਿਰ ਕੋ ਲੋੜੀ, ਕਵਨ ਕਹਾ ਗੁਣ ਕੰਤ ਪਿਆਰੇ, ਸੁਘੜ ਸਰੂਪ ਦਿਆਲ ਮੁਰਾਰੇ। ਰੱਬ ਨੂੰ ਕਿਵੇਂ ਮਿਲਣਾ, ਰੱਬ ਦੇ ਨਾਲ ਪਿਆਰ ਕਿਵੇਂ ਹੋਏ, ਇਸ ਦੇ ਲਈ ਪਤੀ ਪਤਨੀ ਦਾ ਅਲੰਕਾਰ ਕਿ ਕਿਵੇਂ ਇੱਕ ਪਤਨੀ ਆਪਣੇ ਪਤੀ, ਔਰ ਇਹਨੂੰ ਕਦੇ ਵੀ ਇਸ ਸੰਸ ਨਾ ਲਿਆ ਜਾਏ ਕਿ ਵੀ ਬੰਦਾ ਪਤਾ ਨਹੀਂ ਕੋਈ ਰੱਬ ਹੈ ਔਰ ਪਤਨੀ ਜਿਹੜੀ ਹੈ ਉਹ ਇਸੇ ਕੰਮ 'ਚ ਹੀ ਹੈ ਵੀ ਉਹਨੇ ਰਿਝਾਣਾ ਹੈ। ਇੱਕ ਅਲੰਕਾਰ ਸਿਸਟਮ, ਕਿਉਂਕਿ ਪਤੀ ਰੱਬ ਹੈ, ਪਤਨੀ ਰੂਹ ਹੈ, ਔਰ ਇਹਦੇ 'ਚ ਸਾਰੀਆਂ ਹੀ ਅਸੀਂ ਰੂਹ ਹੈ, ਖਸਮ ਇੱਕ ਹੈ, ਮਾਲਕ ਇੱਕ ਹੈ, ਇਹ ਸਾਰਾ।
ਰੂਹ ਹੈ।
ਔਰ ਇਸ ਕੰਟੈਕਸਟ ਦੇ ਵਿੱਚ ਹੀ ਬਹੁਤ ਸਾਰਾ ਅਲੰਕਾਰ ਦਾ ਇਹ ਭਾਵ ਹੈ ਕਿ ਭਾਈ ਇਹ ਕਵਨ ਕਹਾਂ ਗੁਣ ਕੰਤ ਪਿਆਰੇ, ਮੈਂ ਇਹ ਮੇਰੀ ਰੂਹ 'ਚ ਕਿਹੜੇ ਗੁਣ ਆਣ ਕਿ ਮੈਂ ਆਪਣੇ ਪ੍ਰਭੂ ਪਤੀ ਨੂੰ ਮਿਲ ਸਕਾਂ।
ਜੀ
ਸੁਘੜ ਸਰੂਪ ਦਿਆਲ ਮੁਰਾਰੇ, ਉਹ ਮੇਰਾ ਵਾਹਿਗੁਰੂ ਮੇਰਾ ਪਿਆਰਾ ਜਿਹੜਾ ਕਿ ਬੜਾ ਸਿਆਣਾ ਹੈ, ਬੜਾ ਸੋਹਣਾ ਹੈ, ਬੜਾ ਦਿਆਲੂ ਹੈ। ਫਿਰ ਇਹ ਹੈ ਕਿ ਗ੍ਰਹਿ ਵਸ ਗੁਰ ਕੀਨਾ ਹਉ ਘਰ ਕੀ ਨਾਰ, ਦਸ ਦਾਸੀ ਕਰ ਦੀਨੀ ਪਤਾਰ, ਵੀ ਮੇਰੇ ਉਸ ਪ੍ਰਭੂ ਪਤੀ ਨੇ ਮੇਰੇ ਮੇਰਾ ਸਰੀਰ ਮੇਰੇ ਵਸ ਵਿੱਚ ਕਰ ਦਿੱਤਾ ਜਦੋਂ ਉਸ ਦੀ ਪ੍ਰਾਪਤੀ ਹੋ ਜਾਂਦੀ ਹੈ ਵਾਹਿਗੁਰੂ ਦੀ।
ਜੀ।
ਔਰ ਮੈਂ ਜਿਹੜੀ ਹੈ ਦਸ ਦਾਸੀ, ਦਸ ਇੰਦਰੀਆਂ, ਗਿਆਨ ਇੰਦਰੀਆਂ, ਪੰਜ ਪੰਜ ਕਰਮ ਇੰਦਰੀਆਂ, ਕਰ ਦੀਨੀ ਪਤਾਰ, ਉਹ ਮੇਰੇ ਹਵਾਲੇ ਕਰ, ਮੇਰਾ ਕਾਬੂ ਹੈ ਆਪਣੀ ਸੋਚ ਤੇ ਆਪਣੇ ਗਿਆਨ ਇੰਦਰੀਆਂ ਤੇ। ਸਗਲ ਸਮਗਰੀ ਮੈਂ ਘਰ ਕੀ ਜੋੜੀ, ਆਸ ਪਿਆਸੀ ਪਿਰ ਕੋ ਲੋੜੀ। ਮੈਂ ਹੁਣ ਸਾਰੀ ਆਪਣੀ ਤਾਕਤ, ਰਾਸ ਪੂੰਜੀ, ਘਰ ਦੀ ਸਮਗਰੀ ਦਾ ਮਤਲਬ ਬਾਡੀ, ਸਰੀਰ, ਮਨ ਦੀਆਂ ਸਾਰੀਆਂ ਫੈਕਲਟੀਆਂ ਜਿਹੜੀਆਂ ਨੇ ਉਹ ਮੈਂ ਆਸ ਪਿਆਸੀ, ਮੈਂ ਇਸ ਆਸ ਦੇ ਵਿੱਚ, ਪਿਆਸ ਦੇ ਵਿੱਚ, ਪਿਰ ਕੋ ਲੋੜੀ, ਆਪਣੇ ਪਿਆਰੇ ਦੇ ਨਾਲ ਜੁੜੀ ਹੋਈ, ਉਸ ਦੇ ਵੈਰਾਗ ਔਰ ਮਿਲਾਪ, ਔਰ ਵਿਛੜਨਾ ਵੀ ਔਰ ਮਿਲਣਾ ਵੀ, ਇਹ ਉਸ ਆਨੰਦਦਾਈ ਸੂਚਕ ਹੈ ਪਿਆਰੇ ਦੇ।
ਜੀ।
ਸਤ ਸਿਗਾਰ ਭਉ ਅੰਜਨ ਪਾਇਆ, ਅੰਮ੍ਰਿਤ ਨਾਮ ਤੰਬੋਲ ਮੁਖ ਖਾਇਆ। ਇਹ ਹੁਣ ਉਸ ਜ਼ਮਾਨੇ 'ਚ ਜਿਹੜੀਆਂ ਖਾਂਦੇ ਪੀਂਦੇ ਘਰਾਂ ਦੀਆਂ ਔਰਤਾਂ ਪਤੀ ਨੂੰ ਰਿਝਾਣ ਦੇ ਲਈ ਜਾਂ ਵਸ ਵਿੱਚ ਕਰਨ ਦੇ ਨਾਂ ਥੱਲੇ, ਇੱਕ ਤਾਂ ਸ਼ਿੰਗਾਰ ਹੈ ਬਾਹਰਲਾ ਜਿਹਨੂੰ ਸੋਲਾਂ ਸ਼ਿੰਗਾਰ ਕਿਹਾ ਜਾਂਦਾ ਸੀ, ਇੱਥੇ ਕਈ ਵਾਰੀ ਸੱਤ ਸ਼ਿੰਗਾਰ ਵੀ ਕਿਹਾ ਜਾਂਦਾ, ਸੋਲਾਂ ਉਹਦੇ ਐਲੈਬੋਰੇਟਿਵ ਨੇ।
ਜੀ।
ਭਉ ਅੰਜਨ ਪਾਇਆ, ਗੁਰੂ ਸਾਹਿਬ ਕਹਿੰਦੇ ਨੇ ਕਿ ਵੀ ਮੈਂ ਮੇਰੀ ਰੂਹ ਮੈਂ ਉਹ ਦੁਨਿਆਵੀ ਸ਼ਿੰਗਾਰ 'ਚ ਨਹੀਂ, ਮੈਂ ਭਉ ਉਸ ਦੇ ਡਰ ਦਾ, ਉਸ ਦੇ ਪਿਆਰ ਭਰੇ ਡਰ ਦਾ ਸੁਰਮਾ ਅੱਖਾਂ 'ਚ ਪਾਇਆ, ਅੰਮ੍ਰਿਤ ਨਾਮ ਤੰਬੋਲ ਮੁਖ ਖਾਇਆ। ਹੁਣ ਪਾਨ ਇਸ ਲਈ ਖਾਧਾ ਜਾਂਦਾ ਸੀ ਕਿ ਉਹਦੇ 'ਚ ਖੁਸ਼ਬੂ ਹੁੰਦੀ ਹੈ, ਔਰ ਇਹ ਹੈ ਕਿ ਵੀ ਮੈਂ ਅੰਮ੍ਰਿਤ ਰੂਪੀ ਨਾਮ ਦਾ ਜਿਹੜਾ ਉਹ ਪਾਨ ਲਿਆ ਕਿ ਵੀ ਉਹ ਮੇਰੇ 'ਚ ਜਿਹੜੀ ਖੁਸ਼ਬੂ ਹੈ ਉਹ ਇੱਕ ਆਰਟੀਫਿਸ਼ੀਅਲ ਖੁਸ਼ਬੂ ਨਹੀਂ ਹੈ, ਰੱਬ ਦੇ ਪਿਆਰ ਦੇ ਲਈ ਅੰਮ੍ਰਿਤ ਰੂਪੀ ਨਾਮ ਦੀ ਜਿਹੜੀ ਖੁਸ਼ਬੂ ਹੈ।
ਜੀ।
ਕੰਗਨ ਬਸਤਰ ਗਹਿਣੇ ਬਣੇ ਸੁਹਾਵੇ, ਧਨ ਸਭ ਸੁਖ ਪਾਵੇ ਜਾਂ ਪਿਰ ਘਰ ਆਵੇ। ਕਿ ਮੇਰੇ ਹੁਣ ਸ਼ਿੰਗਾਰ ਦੇ ਵਿੱਚ ਕੰਗਨ ਵੀ ਨੇ, ਕੱਪੜੇ ਵੀ ਨੇ, ਗਹਿਣੇ ਵੀ ਨੇ, ਧਨ ਸਭ ਸੁਖ ਪਾਵੇ ਜਾਂ ਪਿਰ ਘਰ। ਉਹਨਾਂ ਨੇ ਕਿਹਾ ਜੀ ਇਹਨਾਂ ਗਹਿਣਿਆਂ ਦਾ ਕੀ ਫਾਇਦਾ ਹੈ ਜੇ ਪਤੀ ਘਰ ਨਹੀਂ ਆਉਂਦਾ, ਪਿਆਰਾ ਘਰ ਨਹੀਂ ਆਉਂਦਾ।
ਜੀ।
ਸੋ ਮੈਂ ਉਹਦੇ ਸੱਚ ਦੇ ਨਾਲ ਜੁੜਿਆ, ਮੇਰੀ ਰੂਹ ਰੱਬ ਦੇ ਔਰ ਆਪਣੇ ਆਪ ਪਿਆਰਾ ਮੇਰੇ ਤੇ ਰੀਝਿਆ, ਗੁਣ ਕਾਮਣ ਕਰ ਕੰਤ ਰਿਝਾਇਆ। ਹੁਣ ਕੀ ਸੀ, ਇਹ ਵੀ ਹੁੰਦਾ ਸੀ, ਟੂਣੇ ਹੁੰਦੇ ਸੀ ਜੀ ਕਿਵੇਂ ਪਤੀ ਨੂੰ ਕਾਬੂ ਕਰਨਾ। ਅਜੇ ਵੀ ਕਈ ਉਹ ਰਸਾਲੇ ਨਿਕਲਦੇ ਹੁੰਦੇ ਸੀ ਨਿੱਕੇ ਨਿੱਕੇ ਵੀ ਕੀ ਕੀਤਾ ਜਾਏ, ਤੇ ਕਾਮਣ ਟੂਣੇ ਨੂੰ ਕਹਿੰਦੇ ਨੇ।
ਜੀ।
ਗੁਰੂ ਸਾਹਿਬ ਫਰਮਾਉਂਦੇ ਨੇ ਕਿ ਮੈਂ ਗੁਣਾਂ ਦੇ ਨਾਲ ਉਸ ਰੱਬ ਦੀ ਯਾਦ ਦਾ ਗੁਣ ਲੈ ਕੇ ਆਪਣੇ ਪਿਆਰੇ ਨੂੰ ਜਿਹੜਾ ਇਹੀ ਮੇਰਾ ਟੂਣਾ, ਕਰ ਕੰਤ ਰਿਝਾਇਆ, ਉਸ ਪਿਆਰੇ ਨੂੰ ਰਿਝਾਇਆ। ਵਸ ਕਰ ਲੀਨਾ ਗੁਰ ਭਰਮ ਚੁਕਾਇਆ। ਉਹ ਸਤਿਗੁਰੂ ਨੇ ਜਿਹੜਾ ਜਦੋਂ ਮੇਰੇ ਚਾਓ ਵਸੇ, ਮੇਰੇ ਅੰਦਰੋਂ ਭਰਮ ਖਤਮ ਹੋ ਗਿਆ। ਸਭ ਤੇ ਉੱਚਾ ਮੰਦਰ ਮੇਰਾ, ਸਭ ਕਾਮਣ ਤਿਆਗੀ ਪ੍ਰਿਓ ਪ੍ਰੀਤਮ ਮੇਰਾ। ਮੇਰਾ ਅੱਜ ਕਿਉਂਕਿ ਮੇਰਾ ਪਤੀ ਪ੍ਰਭੂ ਮੇਰੇ ਨਾਲ ਹੈ, ਇਸ ਲਈ ਮੇਰਾ ਮੁਕਾਮ, ਮੇਰੀ ਰੂਹ ਦਾ ਮੁਕਾਮ ਸਭ ਤੋਂ ਉੱਚਾ ਹੈ।
ਜੀ।
ਔਰ ਪਿਆਰੇ ਪਤੀ ਨੇ, ਰੱਬ ਨੇ ਹੋਰ ਸਭ ਨੂੰ ਪਾਸੇ ਕਰਕੇ ਮੈਨੂੰ ਆਪਣੇ ਗਲ ਨਾਲ ਲਾ ਲਿਆ, ਮੈਨੂੰ ਆਪਣੇ ਪਿਆਰ ਦੇ ਯੋਗ ਬਣਾਇਆ। ਔਰ ਅਖੀਰ ਗੁਰੂ ਸਾਹਿਬ ਨੇ ਫਰਮਾਇਆ, ਪ੍ਰਗਟਿਆ ਸੂਰ ਜੋਤ ਉਜਿਆਰਾ, ਸੇਜ ਵਿਛਾਈ ਸਰਦ ਅਪਾਰਾ। ਸੂਰ ਕਹਿੰਦੇ ਨੇ ਸੂਰਜ ਨੂੰ, ਕਿ ਉਹ ਗਿਆਨ ਦਾ ਚਾਨਣ ਵਾਹਿਗੁਰੂ ਜਿਹੜਾ ਹੈ ਉਸ ਦੀ ਜੋਤ ਦਾ ਚਾਰੇ ਪਾਸੇ ਉਜਿਆਰਾ ਹੈ। ਔਰ ਮੈਂ ਆਪਣੇ ਮਨ ਦੀ ਸੇਜ ਜਿਹੜੀ ਹੈ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਉਹ ਉਸ ਪਿਆਰੇ ਦੇ ਲਈ ਵਿਛਾਈ ਹੈ।
ਜੀ।
ਨਵ ਰੰਗ ਲਾਲ ਸੇਜ ਰਾਵਣ ਆਇਆ, ਜਨ ਨਾਨਕ ਪਿਰ ਧਨ ਮਿਲ ਸੁਖ ਪਾਇਆ। ਇਹ ਵੀ ਜਿਹੜਾ ਪਤੀ ਪਤਨੀ ਦਾ ਸੰਜੋਗ ਹੈ ਉਸ ਵੱਲ ਇਸ਼ਾਰਾ ਕਰਦਾ ਕਿ ਫਿਰ ਉਹ ਵਾਹਿਗੁਰੂ ਆ ਕੇ ਮੇਰੇ ਹਿਰਦੇ ਦੇ ਆਸਣ ਤੇ, ਮੇਰੇ ਹਿਰਦੇ ਦੀ ਸੇਜਾ ਤੇ ਵਿਰਾਜ ਗਏ। ਔਰ ਨਿਤ ਨਵੇਂ ਪਿਆਰ ਵਾਲਾ ਮੇਰਾ ਪ੍ਰੀਤਮ ਹੈ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ, ਜਨ ਨਾਨਕ ਪਿਰ ਧਨ ਮਿਲ ਸੁਖ ਪਾਇਆ।
ਜੀ।
ਗੁਰੂ ਨਾਨਕ ਸਾਹਿਬ ਫਰਮਾਉਂਦੇ ਨੇ ਕਿ ਮੈਂ ਉਸ ਦਾ ਜਨ ਨਾਨਕ ਉਸ ਇਹ ਮੇਰੀ ਰੂਹ ਧੰਨ ਨੇ ਉਸ ਪਿਆਰੇ ਨੂੰ ਮਿਲ ਕੇ ਜਿਹੜਾ ਉਸ ਸਦੀਵੀ ਸੁੱਖ ਹਾਸਲ ਕੀਤੇ। ਸੋ ਇਹ ਅੱਜ ਦਾ ਵਿਚਾਰ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦੇ ਅਹਿਮ ਇਸ਼ੂ ਤੇ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲ ਲੈਣੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਡਾਕਟਰ ਸਾਹਿਬ ਆਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।